ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਕੱਲ੍ਹ ਦੀ ਸਟੋਰੀ ਦੇ ਵਿੱਚ ਲੋਕਾਂ ਦੀ ਸੋਚ ਦੀ ਗੱਲ ਕੀਤੀ ਸੀ, ਉਸੇ ਤਰ੍ਹਾਂ ਅੱਗੇ ਵਧਦੇ ਹੋਏ ਲੋਕਾਂ ਦੀ ਸੋਚ ਬਾਰੇ ਗੱਲ ਕਰਦੇ ਹੋਏ ਅਸੀਂ ਇਹੀ ਕਹਿ ਸਕਦੇ ਹਾਂ ਕਿ ਲੋਕਾਂ ਦੀ ਸੋਚ ਨੂੰ ਅਸੀਂ ਨਹੀਂ ਬਦਲ ਸਕਦੇ। ਤੁਸੀਂ ਉਹ ਕਰੋ ਜੋ ਤੁਹਾਡਾ ਮਨ ਚਾਹੁੰਦਾ। ਜ਼ਿੰਦਗੀ ਤੁਹਾਡੀ ਹੈ, ਲੋਕਾਂ ਦੀ ਨਹੀਂ। ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਜ਼ਿੰਦਗੀ ਬਰਬਾਦ ਨਾ ਕਰੋ। ਅੱਗੇ ਵਧਦੇ ਹੋਏ ਅਸੀਂ ਗੱਲ ਕਰਾਂਗੇ ਮਾਂ ਬਾਰੇ। ਮਾਂ ਦੀ ਅਹਿਮੀਅਤ ਉਸ ਤੋਂ ਪੁੱਛੋ ਜਿਸ ਕੋਲ ਮਾਂ ਨਹੀਂ। ਮਾਂ ਨੂੰ ਠੰਡੀਆਂ ਛਾਵਾਂ ਦਾ ਦਰਜਾ ਦਿੱਤਾ ਗਿਆ ਹੈ। ਮਾਂ ਦੀ ਬੁੱਕਲ ਦੇ ਵਿੱਚ ਆ ਕੇ ਅਸੀਂ ਜ਼ਿੰਦਗੀ ਦਾ ਹਰ ਦੁੱਖ ਦਰਦ ਭੁੱਲ ਜਾਂਦੇ ਹਾਂ। ਮੈਂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਾਂਗੀ, ਰੱਬਾ ਜੇ ਮਾਂ ਬਣਾਇਆ ਤਾਂ ਉਮਰਾਂ ਵੀ ਲੰਮੀਆਂ ਬਖਸ਼ੀਂ। ਕਈ ਵਾਰ ਅਸੀਂ ਮਾਂ ਨੂੰ ਇਹ ਕਹਿੰਦੇ ਹੋਏ ਸੁਣਿਆ ਹੈ ਕਿ ਮੇਰੇ ਬੱਚੇ ਨੂੰ ਮੇਰੀ ਉਮਰ ਲੱਗ ਜੇ, ਪਰ ਇਹ ਨਾ ਕਿਹਾ ਕਰੋ, ਕਈ ਵਾਰ ਰੱਬ ਸੁਣ ਲੈਂਦਾ। ਇਹ ਮੰਗਿਆ ਕਰੋ ਕਿ ਮੇਰੇ ਬੱਚੇ ਤੇ ਮੈਨੂੰ ਲੰਬੀਆਂ ਉਮਰਾਂ ਬਖਸ਼ੀਂ ਮਾਲਕਾ। ਇਹ ਕਹਿਣ ਨਾਲ ਤੁਸੀਂ ਆਪਣੀ ਉਮਰ ਘਟਾ ਰਹੇ ਹੋ ਕਿ ਮੇਰੀ ਉਮਰ ਮੇਰੇ ਪੁੱਤਰ ਨੂੰ ਲੱਗ ਜਾਵੇ। ਇਸ ਦੇ ਨਾਲ ਜੇਕਰ ਮਾਂ ਨਾ ਹੋਵੇਗੀ ਤਾਂ ਬੱਚੇ ਨੂੰ ਉਹ ਪਿਆਰ ਕਿਵੇਂ ਮਿਲੇਗਾ ਜੋ ਪਿਆਰ ਉਸਦੀ ਮਾਂ ਨੇ ਉਸਨੂੰ ਦੇਣਾ। ਜਦੋਂ ਅਸੀਂ ਬਚਪਨ ਵਿੱਚ ਹੁੰਦੇ ਹਾਂ ਤਾਂ ਕਿੰਨੇ ਮਸਤ ਹੁੰਦੇ ਹਾਂ, ਸਾਨੂੰ ਦੁਨੀਆਂਦਾਰੀ ਦੀ ਕੋਈ ਟੈਨਸ਼ਨ ਨਹੀਂ ਹੁੰਦੀ। ਮੈਨੂੰ ਯਾਦ ਹੈ ਜਦ ਮੈਂ ਸਕੂਲ ਤੋਂ ਘਰ ਆਉਣਾ, ਮੰਮੀ ਨੇ ਘਰ ਨਾ ਦਿਖਣਾ ਤਾਂ ਮੈਂ ਪਹਿਲਾਂ ਇਹ ਕਹਿਣਾ ਕਿ ਮੰਮੀ ਕਿੱਥੇ ਆ? ਮਾਂ ਦਾ ਘਰ ਵਿੱਚ ਥੋੜ੍ਹੇ ਸਮੇਂ ਲਈ ਨਾ ਦਿਖਣਾ ਇੰਝ ਲੱਗਦਾ ਸੀ ਜਿਵੇਂ ਘਰ ਵਿੱਚ ਰੌਣਕ ਨਹੀਂ। ਇਸ ਤਰ੍ਹਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਤੁਸੀਂ ਆਪਣੀ ਮਾਂ ਦੀ ਕਦਰ ਕਰੋ ਤੇ ਉਸ ਤੋਂ ਪੁੱਛੋ ਮਾਂ ਦੀ ਅਹਿਮੀਅਤ ਜਿਸ ਕੋਲ ਮਾਂ ਨਹੀਂ। ਲੋਕਾਂ ਦੀ ਸੋਚ ਬਾਰੇ ਅਸੀਂ ਫਿਰ ਤੋਂ ਗੱਲ ਕਰਦੇ ਹਾਂ। ਲੋਕਾਂ ਦੀ ਸੋਚ ਤੁਸੀਂ ਨਹੀਂ ਬਦਲ ਸਕਦੇ। ਜੇਕਰ ਤੁਸੀਂ ਗਰਦਨ ਵੀ ਕਟਾ ਲਵੋਗੇ ਤਾਂ ਲੋਕ ਇਹ ਕਹਿਣਗੇ ਚੰਗੀ ਤਰ੍ਹਾਂ ਨਹੀਂ ਕੱਟੀ ਗਈ। ਇਸ ਤਰ੍ਹਾਂ ਲੋਕਾਂ ਦੀ ਸੋਚ ਨਹੀਂ ਬਦਲ ਸਕਦੇ, ਲੋਕਾਂ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ। ਮਸਤ ਰਹੋ ਆਪਣੀ ਜ਼ਿੰਦਗੀ ਦੇ ਵਿੱਚ, ਲੋਕਾਂ ਨੂੰ ਇਗਨੋਰ ਕਰੋ। ਲੋਕਾਂ ਨੂੰ ਲੈ ਕੇ ਤਾਂ ਮੈਂ ਇੱਕ ਗੱਲ ਹੀ ਕਹਾਂਗੀ ਕਿ ਗੱਲਾਂ ਕਰਨ ਨੂੰ ਦੁਨੀਆ ਸ਼ੇਰ ਹੁੰਦੀ ਹੈ, ਬੀਤੇ ਆਪਣੇ 'ਤੇ ਤਕਲੀਫ ਫੇਰ ਹੁੰਦੀ ਹੈ। ਇਸ ਤਰ੍ਹਾਂ ਮੈਂ ਆਸ ਕਰਾਂਗੀ ਕਿ ਤੁਹਾਨੂੰ ਮੇਰੇ ਬੋਲੇ ਹੋਏ ਬੋਲ ਚੰਗੇ ਲੱਗੇ ਹੋਣਗੇ। ਧੰਨਵਾਦ ਜੀ।